ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ PRTC depot, ਘੁਮਿਆਰਾਂ ਵਾਲੀ ਗਲੀ ਵਿੱਚ 13ਵੀਂ ਦੁਕਾਨ। ਯਾਦ ਰੱਖੋ, ਮਾਨ ਇਲੈਕਟ੍ਰੋਨਿਕਸ ਬੁਢਲਾਡਾ। 9 ਵਾਟ ਦਾ LED bulb, rate ਸਿਰਫ 50 ਰੁਪਏ ਪ੍ਰਤੀ ਪੀਸ, 1 ਸਾਲ ਦੀ ਫੁੱਲ ਗਾਰੰਟੀ। ਚਾਰਜ ਵਾਲਾ ਬਲਬ 350 ਰੁਪਏ ਦਾ, 1 ਸਾਲ ਦੀ ਫੁੱਲ ਗਾਰੰਟੀ। ਚਾਰਜ ਵਾਲਾ ਬਲਬ 350 ਰੁਪਏ ਦਾ, 1 ਸਾਲ ਦੀ ਫੁੱਲ ਗਾਰੰਟੀ। ਹਰ ਪ੍ਰਕਾਰ ਦੇ ਬਲਬ ਲੈਣ ਲਈ ਸੰਪਰਕ ਕਰੋ 99156 87453। ਮਿਓਰ ਕੰਪਨੀ ਦਾ ਛੱਤ ਵਾਲਾ ਪੱਖਾ ਸਿਰਫ 1000 ਰੁਪਏ ਵਿੱਚ। ਡਿਸ਼ ਟੀਵੀ ਦਾ ਜਿੰਕ ਬਾਕਸ 1500 ਰੁਪਏ, 4 ਸਾਲ ਫ੍ਰੀ ਅਤੇ ਏਸੀ ਕੂਲਰ 7500 ਰੁਪਏ ਵਿੱਚ ਅਤੇ ਆਮ ਕੂਲਰ 6500 ਰੁਪਏ ਵਿੱਚ। ਅੱਜ ਹੀ ਖਰੀਦੋ ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ PRTC depot, ਚੁੰਗੀ ਵਾਲੀ ਗਲੀ ਦੇ ਵਿੱਚ 13ਵੀਂ ਦੁਕਾਨ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।